ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਬੈੱਡ ਤੇ ਬੈਠ ਕੇ ਪਾਠ ਕਰਦੇ ਹਨ ਜਾਂ ਕੁਰਸੀ ਜਾਂ ਸੋਫੇ ਤੇ ਬੈਠ ਕੇ ਪਾਠ ਕਰਦੇ ਹਨ, ਉਹ ਇਸ ਕਥਾ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਕਿ ਇਹ ਗੱਲ ਠੀਕ ਹੈ ਜਾਂ ਨਹੀਂ। ਇਹ ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਜਾਣਕਾਰੀ ਸਾਬਿਤ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਬਿਤ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਸਾਨੂੰ ਗੁਰੂ ਸਾਹਿਬ ਜੀ ਨੇ ਵਾਹਿਗੁਰੂ ਦੀ ਭਗਤੀ ਦੇ ਲਈ ਕਈ ਤਰੀਕੇ ਦੱਸੇ ਹਨ। japji sahib ਵਿੱਚ ਆਉਂਦਾ ਹੈ, ਸੁਣੀਏ ਸਿੱਧ ਪੀਰ ਸੁਰਨਾਥ, ਸੁਣੀਏ ਧਰਤ ਧਵਲ ਆਕਾਸ। ਅਸਲ ਵਿੱਚ ਗੁਰਬਾਣੀ ਦੀ ਕੁਝ ਅਜਿਹੀ ਤਾਕਤ ਹੈ ਕਿ ਕੇਵਲ ਸੁਣਨ ਨਾਲ ਵੀ ਜੀਵ ਆਤਮਾ ਪਵਿੱਤਰ ਹੋ ਜਾਂਦੀ ਹੈ। ਪਰ ਅਸੀਂ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸਮਝਣ ਦੀ ਬਜਾਏ ਕਈ ਵਾਰ ਆਪਣੀ ਆਸਾਨੀ ਅਤੇ ਆਪਣੇ ਆਰਾਮ ਲਈ ਕਈ ਗਲਤ ਤਰੀਕਿਆਂ ਨੂੰ ਅਪਣਾ ਲੈਂਦੇ ਹਾਂ। ਇਹ ਮਾਮੂਲੀ ਜਿਹੀ ਗੱਲ ਨਹੀਂ, ਅਸੀਂ ਪਾਠ ਕਿਵੇਂ ਕਰਦੇ ਹਾਂ। ਸਾਧ ਸੰਗਤ ਜੀ, ਪਾਠ ਹਰ ਗੁਰਮੁਖ ਕਰਦਾ ਹੈ, ਪਰ ਸੰਗਤ ਜੀ, ਪਾਠ ਤੁਸੀਂ ਕਿਹੜੇ-ਕਿਹੜੇ ਢੰਗ ਨਾਲ ਕਰਦੇ ਹੋ, ਇਹ ਚੀਜ਼ ਸਭ ਤੋਂ ਵਧੀਆ ਤੇ ਇੰਪੋਰਟੈਂਟ ਰੱਖਦੀ ਹੈ। ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ ਤਾਂ ਸਾਧ ਸੰਗਤ ਜੀ, ਉਹ ਸਿਰਫ ਸ਼ਬਦ ਨਹੀਂ ਹੁੰਦੇ, ਸਗੋਂ ਸੰਗਤ ਜੀ ਉਹ ਤਾਂ ਪਰਮਾਤਮਾ ਜੀ ਦਾ ਜਾਗਦਾ ਸਰੂਪ ਹੁੰਦੇ ਹਨ। ਕਿਉਂਕਿ ਬਾਣੀ ਗੁਰੂ ਹੈ ਤੇ ਗੁਰੂ ਬਾਣੀ ਹੈ। ਪਰ ਅੱਜ ਕੱਲ੍ਹ ਬਹੁਤ ਲੋਕ ਆਲਸ ਨੂੰ ਆਪਣਾ ਬੈੱਡ ਉੱਤੇ ਬੈਠ ਕੇ ਹੀ ਜਾਂ ਲੇਟ ਕੇ ਪਾਠ ਕਰਦੇ ਹਨ। ਸਾਧ ਸੰਗਤ ਜੀ, ਇਹ ਸਹੀ ਤਰੀਕਾ ਹੈ ਕਿ ਅਸੀਂ ਇਸ ਤਰ੍ਹਾਂ ਗੁਰੂ ਜੀ ਦੀ ਸਤਿਕਾਰ ਤੇ ਭਾਵਨਾ ਰੱਖ ਰਹੇ ਹਾਂ? ਸਾਧ ਸੰਗਤ ਜੀ, ਇਸੇ ਉੱਪਰ ਅੱਜ ਵਿਚਾਰ ਸਾਂਝੇ ਕਰਾਂਗੇ। ਇਹ ਵਿਸ਼ਾ ਅਸਲ ਵਿੱਚ ਵੱਡਾ ਤੇ ਸੋਚਣ ਯੋਗ ਹੈ। ਆਓ ਅਸੀਂ ਗੁਰਬਾਣੀ ਅਤੇ ਗੁਰਮਤਿ ਦੇ ਨਜ਼ਰੀਏ ਤੋਂ ਇਹ ਸਮਝਣ ਦੀ ਗੱਲ ਕੋਸ਼ਿਸ਼ ਕਰੀਏ, ਗੁਰੂ ਜੀ ਨੇ ਇਸ ਬਾਰੇ ਸਾਨੂੰ ਕੀ ਗਿਆਨ ਦਿੱਤਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਸ ਵਿਸ਼ੇ ਦੇ ਬਾਰੇ ਆਪਾਂ ਗੱਲ ਕਰਨੀ ਹੈ, ਉਹ ਹੈ ਪਾਠ ਕਰਨ ਦਾ ਸ਼ੁੱਧ ਤਰੀਕਾ ਅਤੇ ਆਦਰਯੋਗ ਆਸਣ। ਪਾਠ ਸਿਰਫ ਸ਼ਬਦ ਉਚਾਰਨ ਕਰਨ ਵਾਲੀ ਕੋਈ ਕਿਰਿਆ ਨਹੀਂ ਹੁੰਦੀ, ਸਗੋਂ ਗੁਰੂ ਨਾਲ ਜੁੜਨ ਦਾ ਇੱਕ ਪਵਿੱਤਰ ਮਾਧਿਅਮ ਹੁੰਦਾ ਹੈ। ਗੁਰਬਾਣੀ ਸਾਡੇ ਮਨ ਨੂੰ ਸ਼ਾਂਤ ਕਰਦੀ ਹੈ ਅਤੇ ਸਾਡੇ ਵਿਕਾਰਾਂ ਨੂੰ ਦੂਰ ਕਰ ਦਿੰਦੀ ਹੈ, ਸਾਨੂੰ ਆਤਮਿਕ ਤਾਕਤ ਪ੍ਰਦਾਨ ਕਰਦੀ ਹੈ। ਪਰ ਜਿਵੇਂ ਹਰ ਪਵਿੱਤਰ ਕੰਮ ਦੇ ਲਈ ਇੱਕ ਵਿਸ਼ੇਸ਼ ਤਰੀਕਾ ਹੁੰਦਾ ਹੈ, ਉਸੇ ਤਰ੍ਹਾਂ ਗੁਰੂ ਦੀ ਬਾਣੀ ਪੜ੍ਹਨ ਦੇ ਵੀ ਕੁਝ ਨਿਯਮ ਹੁੰਦੇ ਹਨ। ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਾਡਾ ਇਹ ਲਾਜ਼ਮੀ ਹੋ ਜਾਂਦਾ ਹੈ ਕਿ ਅਸੀਂ ਪੂਰੇ ਆਦਰ, ਸ਼ਰਧਾ ਤੇ ਸਤਿਕਾਰ ਅਤੇ ਇਕਾਗਰਤਾ ਦੇ ਨਾਲ ਪਾਠ ਕਰੀਏ। ਜਦੋਂ ਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਅਸੀਂ ਨਿਮਰਤਾ ਨਾਲ ਮੱਥਾ ਟੇਕਦੇ ਹਾਂ, ਤਾਂ ਉਸੇ ਤਰ੍ਹਾਂ ਹੀ ਘਰ ਵਿੱਚ ਜਿੱਥੇ ਵੀ ਅਸੀਂ ਪਾਠ ਕਰਦੇ ਹਾਂ ਤਾਂ ਸਾਧ ਸੰਗਤ ਜੀ, ਉਹ ਥਾਂ ਪਵਿੱਤਰ ਹੋਣੀ ਚਾਹੀਦੀ ਹੈ। ਸ਼ੁੱਧ ਤਰੀਕੇ ਨਾਲ ਪਾਠ ਕਰਨ ਲਈ ਸਰੀਰਕ ਅਤੇ ਮਾਨਸਿਕ ਤਿਆਰੀ ਕਰਨੀ ਬੜੀ ਹੀ ਜ਼ਰੂਰੀ ਹੁੰਦੀ ਹੈ। ਪਹਿਲਾਂ ਸਰੀਰ ਦੀ ਪਵਿੱਤਰਤਾ ਦੇ ਲਈ ਮੂੰਹ ਹੱਥ ਧੋਣਾ ਜਾਂ ਇਸ਼ਨਾਨ ਕਰਨਾ ਅਤੇ ਇਸ ਦੇ ਬਾਅਦ ਸਾਫ਼ ਸੁਥਰੇ ਕੱਪੜੇ ਪਹਿਨਣਾ, ਮਨ ਨੂੰ ਸ਼ਾਂਤ ਕਰਨਾ ਬੜਾ ਹੀ ਲਾਜ਼ਮੀ ਹੋ ਜਾਂਦਾ ਹੈ। ਇਹ ਸਧਾਰਨ ਆਦਤਾਂ ਸਾਨੂੰ ਗੁਰਬਾਣੀ ਵੱਲ ਹੋਰ ਕੇਂਦਰਿਤ ਕਰ ਦਿੰਦੀਆਂ ਹਨ। ਜਿਵੇਂ ਅਸੀਂ ਕਿਸੇ ਵਿਲੱਖਣ ਵਿਅਕਤੀ ਨੂੰ ਮੈਲ ਜਾਂ ਫਿਰ ਇੱਕ ਮਹੱਤਵਪੂਰਨ ਕੰਮ ਕਰਨ ਤੋਂ ਪਹਿਲਾਂ ਤਿਆਰੀ ਕਰਦੇ ਹਾਂ, ਉਸੇ ਤਰ੍ਹਾਂ ਗੁਰਬਾਣੀ ਪੜ੍ਹਨ ਲਈ ਵੀ ਤਿਆਰੀ ਕਰਨੀ ਚਾਹੀਦੀ ਹੈ। ਇਹਦੇ ਨਾਲ ਪਾਠ ਕਰਦੇ ਹੋਏ ਬੈਠਣ ਦਾ ਢੰਗ ਵੀ ਬੜਾ ਮਹੱਤਵਪੂਰਨ ਹੁੰਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਨਿਮਰਤਾ ਸਿਖਾਉਂਦੇ ਹਨ ਤੇ ਜਦੋਂ ਅਸੀਂ ਪਾਠ ਕਰਦੇ ਹਾਂ, ਉਹ ਨਿਮਰਤਾ ਆਦਰ ਅਤੇ ਇਕਾਗਰਤਾ ਦੇ ਨਾਲ ਕਰਨਾ ਚਾਹੀਦਾ ਹੈ। ਜੇਕਰ ਅਸੀਂ ਆਲਸੀ ਢੰਗ ਨਾਲ ਲੇਟ ਕੇ ਜਾਂ ਫਿਰ ਇੱਦਾਂ ਹੀ ਬੈਠ ਕੇ ਪਾਠ ਕਰਦੇ ਹਾਂ ਤਾਂ ਇਹ ਸਾਡੇ ਮਨ ਵਿੱਚ ਆਲਸ ਪੈਦਾ ਕਰਦਾ ਹੈ। ਜਿਵੇਂ ਗੁਰਦੁਆਰਾ ਸਾਹਿਬ ਵਿੱਚ ਅਸੀਂ ਪੂਰੀ ਸ਼ਰਧਾ ਤੇ ਸਿਦਕ ਦੇ ਨਾਲ ਗੁਰੂ ਜੀ ਦੇ ਸਾਹਮਣੇ ਬੈਠਦੇ ਹਾਂ, ਉਸੇ ਤਰ੍ਹਾਂ ਘਰ ਵਿੱਚ ਵੀ ਪੂਰੇ ਆਦਰ ਯੋਗਤਾ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਹੁਣ ਸਾਧ ਸੰਗਤ ਜੀ, ਉਹਨਾਂ ਸੰਗਤਾਂ ਦੇ ਬਾਰੇ ਗੱਲ ਕਰਦੇ ਹਾਂ ਜੋ ਬੈੱਡ ਤੇ ਬੈਠ ਕੇ ਪਾਠ ਕਰਦੇ ਹਨ। ਸਾਧ ਸੰਗਤ ਜੀ, ਅੱਜ ਕੱਲ੍ਹ ਅਸੀਂ ਆਮ ਤੌਰ ਤੇ ਵੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਆਸਾਨੀ ਲੱਭਣ ਲਈ ਬੈੱਡ ਤੇ ਬੈਠ ਕੇ ਜਾਂ ਫਿਰ ਲੇਟ ਕੇ ਪਾਠ ਕਰਦੇ ਹਨ। ਕਈ ਲੋਕ ਇਹ ਸਮਝਦੇ ਹਨ ਮਨ ਦੀ ਸ਼ਰਧਾ ਜ਼ਰੂਰ ਹੋਣੀ ਚਾਹੀਦੀ ਹੈ, ਸਰੀਰਕ ਹਾਲਾਤ ਮਹੱਤਵਪੂਰਨ ਨਹੀਂ ਹੁੰਦੇ, ਭਾਵੇਂ ਜਿਹੜੇ ਵੀ ਮਰਜ਼ੀ ਹੋਣ। ਪਰ ਸਾਧ ਸੰਗਤ ਜੀ, ਸਾਡਾ ਇਹ ਢੰਗ ਠੀਕ ਨਹੀਂ ਹੈ। ਸਾਧ ਸੰਗਤ ਜੀ, ਪਾਠ ਕਰਨਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਣਾ ਹੁੰਦਾ ਹੈ। ਜਿਵੇਂ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਹਾਂ, ਉਸੇ ਤਰ੍ਹਾਂ ਹੀ ਘਰ ਵਿੱਚ ਪਾਠ ਕਰਦੇ ਸਮੇਂ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਹੋਣ ਦਾ ਅਹਿਸਾਸ ਸਾਡੇ ਮਨ ਦੇ ਅੰਦਰ ਹੋਣਾ ਚਾਹੀਦਾ ਹੈ। ਜੇਕਰ ਅਸੀਂ ਬੈੱਡ ਤੇ ਲੇਟ ਕੇ ਜਾਂ ਆਲਸੀ ਢੰਗ ਨਾਲ ਪਾਠ ਕਰਦੇ ਹਾਂ ਤਾਂ ਸਾਧ ਸੰਗਤ ਜੀ, ਇਹ ਆਤਮਿਕ ਲਾਭ ਦੀ ਥਾਂ ਆਲਸ ਵਧਾਉਣ ਲੱਗ ਪੈਂਦਾ ਹੈ, ਕਿਉਂਕਿ ਆਲਸੀ ਹੋ ਕੇ ਪਾਠ ਕਰਨਾ ਮਨ ਦੀ ਉਤਸ਼ਾਹ ਨੂੰ ਘਟਾ ਦਿੰਦਾ ਹੈ। ਜਿਵੇਂ ਜੇਕਰ ਅਸੀਂ ਕਿਸੇ ਮਹੱਤਵਪੂਰਨ ਵਿਅਕਤੀ ਨੂੰ ਮਿਲਣ ਲਈ ਜਾਂ ਕਿਸੇ ਪੂਜਨੀਕ ਥਾਂ ਤੇ ਜਾਣ ਲਈ ਵਿਅਕਤੀਗਤ ਤਿਆਰੀ ਕਰਦੇ ਹਾਂ, ਉਸੇ ਤਰ੍ਹਾਂ ਹੀ ਗੁਰੂ ਦੀ ਬਾਣੀ ਨੂੰ ਪੜ੍ਹਨ ਲਈ ਸਾਨੂੰ ਆਪਣੇ ਮਨ ਨੂੰ, ਆਪਣੇ ਸਰੀਰ ਨੂੰ, ਉਸ ਜਗ੍ਹਾ ਨੂੰ ਪਵਿੱਤਰ ਕਰਨਾ ਹੋਵੇਗਾ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਆਦਰ, ਸ਼ਰਧਾ ਦੀ ਮਹੱਤਤਾ ਹੁੰਦੀ ਹੈ। ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਨਿਮਰਤਾ, ਆਦਰ ਅਤੇ ਸ਼ਰਧਾ ਸਿਖਾਉਂਦੀ ਹੈ। ਪਾਠ ਇੱਕ ਆਤਮਿਕ ਅਭਿਆਸ ਹੁੰਦਾ ਹੈ, ਇਹ ਸਿਰਫ ਸ਼ਬਦ ਉਚਾਰਨ ਲਈ ਨਹੀਂ ਹੁੰਦਾ।
ਜਦੋਂ ਅਸੀਂ ਆਦਰ ਅਤੇ ਸ਼ਰਧਾ ਨਾਲ ਪਾਠ ਕਰਦੇ ਹਾਂ ਤਾਂ ਸਾਧ ਸੰਗਤ ਜੀ, ਗੁਰੂ ਦੀ ਬਾਣੀ ਸਾਨੂੰ ਆਤਮਿਕ ਤੌਰ ਤੇ ਤਾਕਤ ਦਿੰਦੀ ਹੈ। ਪਰ ਜਦੋਂ ਅਸੀਂ ਆਲਸੀ ਢੰਗ ਨਾਲ ਬੇਪਰਵਾਹ ਹੋ ਕੇ ਨੀਂਦ ਦੀ ਹਾਲਾਤ ਵਿੱਚ ਪਾਠ ਕਰਦੇ ਹਾਂ, ਬਾਣੀ ਦਾ ਲਾਭ ਫਿਰ ਘਟ ਜਾਂਦਾ ਹੈ। ਪੂਰੀ ਨਿਮਰਤਾ ਅਤੇ ਸ਼ਰਧਾ ਨਾਲ ਪਾਠ ਕਰਨਾ, ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨਾ। ਹੁਣ ਸਾਧ ਸੰਗਤ ਜੀ, ਆਪਾਂ ਇਸ ਦਾ ਇੱਕ ਵਿਗਿਆਨਿਕ ਪੱਖ ਵੀ ਜਾਣ ਲੈਂਦੇ ਹਾਂ। ਸਾਧ ਸੰਗਤ ਜੀ, ਵਿਗਿਆਨ ਵੀ ਸਾਨੂੰ ਇਹ ਗੱਲ ਦੱਸਦਾ ਹੈ, ਕਿਸੇ ਵੀ ਗੰਭੀਰ ਅਤੇ ਧਿਆਨ ਕੇਂਦਰਿਤ ਕੰਮ ਕਰਨ ਨੂੰ ਜੇਕਰ ਅਸੀਂ ਬੈੱਡ ਤੇ ਬੈਠ ਕੇ ਕਰਦੇ ਹਾਂ ਤਾਂ ਸਾਧ ਸੰਗਤ ਜੀ, ਸਾਡੀ ਇਕਾਗਰਤਾ ਘੱਟ ਹੋ ਜਾਂਦੀ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਅਸੀਂ ਬੈੱਡ ਉੱਪਰ ਬੈਠ ਕੇ ਪਾਠ ਕਰਦੇ ਹਾਂ, ਫਿਰ ਬੈੱਡ ਉੱਪਰ ਲੇਟ ਕੇ ਪਾਠ ਕਰਦੇ ਹਾਂ ਤੇ ਫਿਰ ਸਾਡੀਆਂ ਸਰੀਰ ਦੀਆਂ ਮਾਸਪੇਸ਼ੀਆਂ ਆਰਾਮ ਦੀ ਹਾਲਾਤ ਵਿੱਚ ਚਲੀਆਂ ਜਾਂਦੀਆਂ ਹਨ, ਜਿਸ ਨਾਲ ਸਾਡਾ ਧਿਆਨ ਘੱਟ ਹੋ ਜਾਂਦਾ ਹੈ, ਸਾਨੂੰ ਨੀਂਦ ਆਉਣ ਦੇ ਆਸਾਰ ਵੱਧ ਜਾਂਦੇ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਇੱਕ ਵਿਦਿਆਰਥੀ ਸਕੂਲ ਵਿੱਚ ਪੜ੍ਹਨ ਦੇ ਵੇਲੇ ਸਹੀ ਢੰਗ ਨਾਲ ਉਸ ਨੂੰ ਬੈਠਣਾ ਜ਼ਰੂਰੀ ਹੁੰਦਾ ਹੈ, ਉਸੇ ਹੀ ਤਰ੍ਹਾਂ ਹੀ ਜਦੋਂ ਅਸੀਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਹੀ ਢੰਗ ਨਾਲ ਬੈਠਣਾ ਬੜਾ ਜ਼ਰੂਰੀ ਹੈ। ਇਸ ਲਈ ਸਾਧ ਸੰਗਤ ਜੀ, ਤੁਸੀਂ ਬੈੱਡ ਉੱਪਰ ਪਾਠ ਘੱਟ ਤੋਂ ਘੱਟ ਕਰਨਾ ਹੈ ਜਿੰਨਾ ਹੋ ਸਕੇ, ਜਾਂ ਫਿਰ ਬੈੱਡ ਜਿਹੜਾ ਹੈ ਬਿਲਕੁਲ ਪਵਿੱਤਰ ਹੋਣਾ ਚਾਹੀਦਾ ਹੈ, ਸਿਰਫ ਪਾਠ ਕਰਨ ਵਾਲੇ ਕਮਰੇ ਵਿੱਚ ਹੀ ਲੱਗਾ ਹੋਣਾ ਚਾਹੀਦਾ ਹੈ। ਪੁਰਾਤਨ ਸਮੇਂ ਤਰ੍ਹਾਂ ਤਰ੍ਹਾਂ ਦੀਆਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸੰਗਤਾਂ ਨੀਚੇ ਹੀ ਆਸਣ ਲਗਾ ਕੇ ਪਾਠ ਕਰਦੀਆਂ ਸਨ। ਬਾਕੀ ਸਾਧ ਸੰਗਤ ਜੀ, ਗੁਰੂ ਦੀ ਬਾਣੀ ਪੜ੍ਹਨ ਦਾ ਸਹੀ ਤਰੀਕਾ ਆਦਰ, ਸ਼ਰਧਾ ਅਤੇ ਇਕਾਗਰਤਾ ਦੇ ਨਾਲ ਹੈ। ਜੇਕਰ ਅਸੀਂ ਬੈੱਡ ਤੇ ਬੈਠ ਕੇ ਜਾਂ ਲੇਟ ਕੇ ਪਾਠ ਕਰਦੇ ਪਏ ਹਾਂ ਤਾਂ ਸਾਧ ਸੰਗਤ ਜੀ, ਇਸ ਨਾਲ ਸਾਡੇ ਸਰੀਰ ਵਿੱਚ ਆਲਸ ਪੈਦਾ ਹੋ ਜਾਣਾ ਹੈ। ਇਸ ਲਈ ਸਾਧ ਸੰਗਤ ਜੀ, ਗੁਰੂ ਦੀ ਬਾਣੀ ਦਾ ਪੂਰਾ ਲਾਭ ਲੈਣ ਲਈ ਹਮੇਸ਼ਾ ਆਦਰ ਤੇ ਸ਼ਰਧਾ ਨਾਲ ਬੈਠ ਕੇ ਪਾਠ ਕਰੋ। ਸੋ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਹਮੇਸ਼ਾ ਹੀ ਆਦਰ, ਸ਼ਰਧਾ, ਸਤਿਕਾਰ ਦੀ ਸਿੱਖਿਆ ਦਿੱਤੀ ਹੈ। ਸਾਧ ਸੰਗਤ ਜੀ, ਪਾਠ ਕਰਨਾ ਸਿਰਫ ਇੱਕ ਰਿਪੀਟ ਕੀਤੇ ਜਾਣ ਵਾਲਾ ਕਰਮ ਨਹੀਂ ਹੁੰਦਾ, ਬਲਕਿ ਗੁਰੂ ਦੇ ਨਾਲ ਜੁੜਨ ਦੀ ਇੱਕ ਗੰਭੀਰ ਆਤਮਿਕ ਪ੍ਰਕਿਰਿਆ ਹੁੰਦੀ ਹੈ। ਜਦੋਂ ਅਸੀਂ ਪਾਠ ਕਰਦੇ ਹਾਂ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਹੁੰਦੇ ਹਾਂ ਅਤੇ ਗੁਰੂ ਦੀ ਬਾਣੀ ਸਾਨੂੰ ਹਮੇਸ਼ਾ ਜੀਵਨ ਵਿੱਚ ਸੱਚੇ ਮਾਰਗ ਤੇ ਚੱਲਣ ਦੀ ਸਿਖਲਾਈ ਵੀ ਦਿੰਦੀ ਹੈ। ਪਰ ਅਸੀਂ ਕਈ ਵਾਰ ਆਲਸ ਕਰਕੇ, ਆਦਤਾਂ ਦੀ ਅਣਗਿਆਨੀ ਕਰਕੇ ਅਸੀਂ ਗਲਤ ਤਰੀਕਿਆਂ ਵਿੱਚ ਬੈਠ ਕੇ ਪਾਠ ਕਰਦੇ ਹਾਂ, ਜਿਸ ਵਿੱਚ ਬੈੱਡ ਤੇ ਬੈਠ ਕੇ ਪਾਠ ਕਰਨਾ ਬਹੁਤ ਹੀ ਵੱਡੀ ਗੱਲ ਸ਼ਾਮਿਲ ਬਣ ਜਾਂਦੀ ਹੈ। ਜੇਕਰ ਕਿਸੇ ਨੂੰ ਸਰੀਰਕ ਕੋਈ ਪ੍ਰੋਬਲਮ ਹੈ ਤਾਂ ਉਸ ਦੀ ਤਾਂ ਚਲੋ ਗੱਲ ਮੰਨ ਲਈ, ਪਰ ਜਿਨ੍ਹਾਂ ਦਾ ਸਰੀਰ ਬਿਲਕੁਲ ਹੀ ਤੰਦਰੁਸਤ ਹੈ, ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਹੈ। ਜਿਵੇਂ ਕਿਸੇ ਵਿਅਕਤੀਗਤ ਤੇ ਆਦਰਯੋਗ ਮਿਲਾਪ ਦੇ ਲਈ ਸ਼ੁੱਧ ਤੇ ਸੁਥਰੀ ਸਹੀ ਆਸਣ ਵਾਲੀ ਜਗ੍ਹਾ ਨੂੰ ਚੁਣੋ, ਉੱਥੇ ਹੀ ਬੈਠ ਕੇ ਫਿਰ ਤੁਸੀਂ ਪਾਠ ਕਰੋ। ਸੁਚੱਜੀ ਥਾਂ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਸਾਧ ਸੰਗਤ ਜੀ, ਬੈੱਡ ਤੇ ਬੈਠ ਕੇ ਪਾਠ ਕਰਨ ਵਾਲਿਆਂ ਨੂੰ ਅਕਸਰ ਬਹੁਤ ਜ਼ਿਆਦਾ ਹੀ ਆਲਸ ਵੱਧ ਜਾਂਦਾ ਹੈ, ਧਿਆਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਆਓ ਇੱਕ ਆਪਣੀ ਜ਼ਿੰਦਗੀ ਵਿੱਚ ਨਿਸ਼ਚਾ ਧਾਰਨ ਕਰ ਲਈਏ ਕਿ ਅਸੀਂ ਹਮੇਸ਼ਾ ਗੁਰੂ ਦੀ ਹਜ਼ੂਰੀ ਵਿੱਚ ਸਤਿਕਾਰ ਨਾਲ ਬੈਠ ਕੇ ਪਾਠ ਕਰਨਾ ਹੈ, ਆਲਸ ਨੂੰ ਦੂਰ ਕਰਨਾ ਹੈ ਤੇ ਗੁਰਮਤਿ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।